ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਆਪਣੇ ਚੈਨਲ 'ਚ ਕਰਦੇ ਹਾਂ ਸਵਾਗਤ, ਆਪਣੇ ਪੰਜਾਬ ਬੋਲਦੇ 'ਚ। ਸੋ ਜਿਨ੍ਹਾਂ ਨੇ ਹਾਲੇ ਸਬਸਕ੍ਰਾਈਬ ਨਹੀਂ ਕੀਤਾ ਚੈਨਲ, ਉਹ ਸਬਸਕ੍ਰਾਈਬ ਕਰ ਲਓ। ਤੇ ਤੁਹਾਨੂੰ ਅੱਜ ਆਪਾਂ ਜੋ ਆਪਣਾ ਮਗਰ ਸਮਾਨ ਦਿਖ ਰਿਹਾ ਹੈ, ਉਰੇ ਅਚਾਰ ਪਾਇਆ ਹੋਇਆ ਸੀਗਾ ਤੇ ਇੱਥੇ ਆਪਾਂ ਨੇ ਹੁਣ ਸਮਾਨ ਬੀਜਤਾ ਜੀ ਟੋਆ ਬੰਦ ਕਰਕੇ, ਕਿ ਅਚਾਰ ਆਪਣਾ ਹੋ ਗਿਆ ਖਤਮ। ਤੇ ਸਾਡੇ ਨਾਲ ਵੀਡੀਓ 'ਚ ਐਂਡ ਤੱਕ ਬਣੇ ਰਹੋ ਤੇ ਤੁਹਾਨੂੰ ਦਿਖਾਉਣੇ ਆਪਣਾ ਸਮਾਨ ਬੀਜਿਆ ਹੋਇਆ। ਆ ਜੀ ਆਪਣਾ ਆ ਗਿਆ ਧਨੀਆ ਬੀਜਿਆ ਹੋਇਆ। ਇਹ ਮੀਂਹ ਦੀ ਮਾਰ 'ਚ ਥੋੜ੍ਹਾ ਥੋੜ੍ਹਾ ਹਲੇ ਨਿਕਲਣਾ ਰਹਿੰਦਾ। ਉੱਤੋਂ ਮੀਂਹ ਪੈ ਗਿਆ ਸੀ, ਆਪਾਂ ਨੇ ਧਨੀਆ ਬੀਜਿਆ ਸੀ, ਉਸ ਕਰਕੇ ਅੜਾ ਅੜਾ ਕੀ ਹੈ ਹਲੇ। ਸੋ ਇਹ ਸਮਾਨ ਨੂੰ ਬੀਜੇ ਨੂੰ 1.5 ਮਹੀਨਾ ਹੋ ਗਿਆ। ਤੇ ਆਹ ਆਪਾਂ ਨੇ ਲਾਇਆ ਸੀ ਅਮਰੂਦ ਮੀਂਹ ਤੋਂ ਪਹਿਲਾਂ ਲਿਆ ਕੇ ਰੱਲੇ ਤੋਂ। ਤੇ ਅੱਗੇ ਤੁਹਾਨੂੰ ਦਿਖਾਉਣੇ, ਆ ਜਾਓ। ਤੇ ਆਹ ਸਾਈਡ ਤੇ ਮੂਲੀਆਂ ਬੀਜੀਆਂ ਹੋਈਆਂ ਨੇ ਜੀ, ਇਹ ਵੀ ਉਹਦੀ ਲਾਈਆਂ ਸੀਗੀਆਂ। ਆ ਗਏ ਮੇਥੇ, ਇਹ ਵਧੀਆ ਨਿਕਲਿਆ ਜੀ। ਤੇ ਇੱਧਰਲੀ ਸਾਈਡ ਵੀ ਮੂਲੀਆਂ ਆ ਗਈਆਂ ਵੱਟ ਤੇ। ਤੇ ਇੱਧਰ ਆ ਵੀ ਅਨਾਰ ਜੀ ਆਪਾਂ ਰੱਲੇ ਤੋਂ ਲਾਇਆ ਲਿਆ ਕੇ, ਅਨਾਰ ਦਾ ਬੂਟਾ। ਇੱਕ ਇੱਧਰ ਜੀ, ਜਦੋਂ ਰੁੱਤ ਆਉਣੀ ਹੁੰਦੀ ਹੈ ਸਮਾਨ ਦੀ, ਉਦੋਂ ਬੀਜਿਆ ਹੋਇਆ ਇਹ। ਪਹਿਲਾਂ ਆਪਣਾ ਧਨੀਆ ਹੋ ਗਿਆ ਸੀ ਖਰਾਬ, ਥੋੜ੍ਹਾ ਜਿਹਾ ਤਾਂ ਕੀੜੇ ਚੱਕ ਕੇ ਲੈ ਗਏ ਸੀ, ਥੋੜ੍ਹਾ ਜਿਹਾ ਹੋਇਆ ਨਹੀਂ। ਤੇ ਆਹ ਪਾਲਕ ਹੈ ਇੱਧਰਲੀ ਸਾਈਡ, ਤੁਸੀਂ ਦੇਖ ਸਕਦੇ ਹੋ। ਧਨੀਆ ਹੀ ਬਹੁਤ ਵਧੀਆ। ਉਹ ਇੱਧਰ ਆ ਗਿਆ ਵੀ ਆਪਣਾ ਇਹ ਵੀ ਸਮਾਨ ਬੀਜਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਆਹ ਪਰਸੋਂ ਲਿਆ ਕੇ ਮਿੱਟੀ ਪਹਿਲਾਂ ਪੱਧਰ ਕਰਕੇ ਜੀ, ਕੱਲ੍ਹ ਲਾਏ ਨੇ ਗੰਢੇ, ਤੁਸੀਂ ਵੇਖ ਸਕਦੇ ਹੋ। ਤੇ ਆਹ ਸਮਾਨ ਉਦੋਂ ਪਹਿਲਾਂ ਬੀਜਿਆ ਹੋਇਆ, ਜੋ ਰੁੱਤ ਆਉਣੀ ਹੁੰਦੀ ਆ। ਇੱਧਰਲੇ ਪਾਸੇ ਮੂਲੀਆਂ ਲਾਈਆਂ ਹੋਈਆਂ ਨੇ, ਇੱਧਰਲੇ ਪਾਸੇ ਆ ਗਿਆ ਧਨੀਆ ਜੀ, ਮੇਥੇ, ਗਾਜਰਾਂ, ਪਾਲਕ। ਤੇ ਉਦੋਂ ਬਾਅਦ ਆ ਗਈ ਲਸਣ। ਸਾਹਮਣੇ ਦੇਖ ਸਕਦੇ ਹੋ ਤੁਸੀਂ ਸਮਾਨ ਸਾਰਾ।
ਤੇ ਹੁਣ ਕਿਸੇ ਨਵੀਂ ਵੀਡੀਓ 'ਚ ਆਵਾਂਗੇ ਜੀ। ਤੇ ਜਿੰਨਾ ਭਾਈਆਂ ਨੇ ਹਲੇ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।